ਕੰਗਨਾ ਰਣੌਤ ਨੂੰ ਲੈ ਕੇ ਜਿੱਥੇ ਉਹਨਾਂ ਦੀ ਆਪਣੀ ਪਾਰਟੀ ਵਿਰੋਧ ਕਰ ਰਹੀ ਹੈ ਕੰਗਨਾ ਰਣੌਤ ਦਾ, ਉੱਥੇ ਹੀ ਦੂਜੇ ਪਾਸੇ ਵਿਰੋਧੀ ਪਾਰਟੀਆਂ ਕਿਵੇਂ ਚੁੱਪ ਰਹਿ ਸਕਦੀਆਂ ਨੇ? ਖੈਰ, ਉਹੀ ਚੀਜ਼ ਵਾਪਰੀ, ਵਿਰੋਧੀ ਪਾਰਟੀਆਂ ਵੀ ਇਸ ਵੇਲੇ ਕੰਗਨਾ ਰਣੌਤ ਦੇ ਖਿਲਾਫ ਬਿਆਨ ਦਿੰਦੀਆਂ ਨਜ਼ਰ ਆ ਰਹੀਆਂ ਨੇ ਔਰ ਉਹ ਬਣਦਾ ਵੀ ਹੈ, ਕਿਉਂਕਿ ਜੋ ਸਿਚੁਏਸ਼ਨ ਪੈਦਾ ਹੋ ਰਹੀ ਹੈ ਜਾਂ ਕਹਿ ਦਈਏ ਜੋ ਕੰਗਨਾ ਰਣੌਤ ਦੇ ਬਿਆਨਾਂ ਤੋਂ ਬਾਅਦ ਜੋ ਹਾਲਾਤ ਬਣਦੇ ਪਏ ਨੇ, ਉਹਨਾਂ ਦੇ ਨਾਲ ਸੂਬਾਈ ਪੱਧਰ ਤੇ ਔਰ ਕੇਂਦਰੀ ਪੱਧਰ ਦੇ ਉੱਤੇ ਅਸਥਿਰਤਾ ਪੈਦਾ ਹੋ ਸਕਦੀ ਹੈ ਪੰਜਾਬ ਦੇ ਵਿੱਚ ਖਾਸ ਕਰਕੇ। ਔਰ ਇਹ ਚੀਜ਼ਾਂ ਪੰਜਾਬ ਦੇ bjp ਲੀਡਰ ਸ਼ਾਇਦ ਸਮਝਦੇ ਨੇ ਔਰ ਉਹੀ ਚੀਜ਼ਾਂ ਬਾਕੀ ਲੀਡਰ ਵੀ ਸਮਝਦੇ ਨੇ। ਰਾਜਾ ਵੜਿੰਗ ਨੇ ਕੰਗਨਾ ਰਣੌਤ ਦੇ ਮਾਮਲੇ ਨੂੰ ਲੈ ਕੇ ਕੁਝ ਟਿੱਪਣੀਆਂ ਕੀਤੀਆਂ ਔਰ ਉਸ ਦੇ ਵਿੱਚ ਕੰਗਨਾ ਰਣੌਤ ਨੂੰ ਦਿਮਾਗੀ ਮਰੀਜ਼ ਵੀ ਰਾਜਾ ਵੜਿੰਗ ਕਹਿ ਗਏ ਨੇ। ਕਿਹਾ ਹੈ ਕਿ ਉਹ ਡਿਪਰੈਸ਼ਨ ਦੀਆਂ ਗੋਲੀਆਂ ਖਾਂਦੇ ਨੇ, ਦਿਮਾਗੀ ਤੌਰ ਤੇ ਥੋੜੇ ਅਸਥਿਰ ਨੇ ਕੰਗਨਾ ਰਣੌਤ। ਐਦਾਂ ਦੀ ਗੱਲ ਜਿਹੜੇ ਰਾਜਾ ਵੜਿੰਗ ਆ ਉਹ ਕਰ ਗਏ। ਕਹਿੰਦੇ ਕਿ ਭਾਵੇਂ ਕੰਗਨਾ ਰਣੌਤ ਨੂੰ ਪੁੱਛ ਲਿਆ ਜਾਵੇ ਕਿ ਅਮਰਿੰਦਰ ਸਿੰਘ ਰਾਜਾ ਕਹਿੰਦੇ ਨੇ ਕਿ ਕੰਗਨਾ ਰਣੌਤ ਡਿਪਰੈਸ਼ਨ ਦੀਆਂ ਗੋਲੀਆਂ ਖਾਂਦੇ ਨੇ, ਕਹਿੰਦੇ ਭਾਵੇਂ ਉਹਨਾਂ ਨੂੰ ਜਾ ਕੇ ਪੁੱਛ ਲਓ ਕਿ ਕੀ ਕੰਗਨਾ ਰਣੌਤ ਦਿਮਾਗੀ ਪੱਧਰ ਦੇ ਉੱਤੇ ਠੀਕ ਨੇ ਜਾਂ ਨਹੀਂ। ਇੱਥੋਂ ਤੱਕ ਵੀ ਕਿਹਾ ਕਿ bjp ਨੂੰ ਕੰਗਨਾ ਰਣੌਤ ਦੀ ਵਿਰੋਧਤਾ ਜਿੱਥੇ ਕਰਦੀ ਪਈ ਹੈ ਚੰਗੀ ਗੱਲ ਹੈ, ਪਰ ਨਾਲ ਦੀ ਨਾਲ ਕੰਗਨਾ ਰਣੌਤ ਦਾ ਇਲਾਜ ਵੀ ਕਰਵਾਉਣਾ ਚਾਹੀਦਾ ਹੈ। ਇਹ ਵੀ ਅਪੀਲ bjp ਨੂੰ ਕਰਦੇ ਰਾਜਾ ਵੜਿੰਗ ਨਜ਼ਰ ਆਏ ਨੇ। ਦਰਅਸਲ ਕੰਗਨਾ ਰਣੌਤ ਨੇ ਕਿਸਾਨਾਂ ਨੂੰ ਲੈ ਕੇ ਇੱਕ ਟਿੱਪਣੀ ਹਾਲ ਹੀ ਦੇ ਵਿੱਚ ਕੀਤੀ ਸੀ। ਇਸ ਤੋਂ ਪਹਿਲਾਂ ਕੰਗਨਾ ਰਣੌਤ ਵੱਖ-ਵੱਖ ਮਸਲਿਆਂ ਦੇ ਉੱਤੇ ਟਿੱਪਣੀਆਂ ਕਰ ਚੁੱਕੇ ਨੇ। ਐਮਰਜੈਂਸੀ ਫਿਲਮ ਨੂੰ ਲੈ ਕੇ ਵਿਵਾਦ ਚੱਲਦਾ ਪਿਆ ਔਰ ਇਹ ਸਾਰੇ ਮਾਮਲੇ ਬੇਸਿਕਲੀ ਪੰਜਾਬ ਦੇ ਇਰਦ-ਗਿਰਦ ਘੁੰਮਦੇ ਪਏ ਆ, ਪੰਜਾਬ ਦੇ ਨਾਲ ਜੁੜੇ ਹੋਏ ਨੇ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜੁੜੇ ਹੋਏ ਨੇ ਔਰ ਖਾਸ ਕਰਕੇ ਪੰਜਾਬ ਨੂੰ ਜਾਂ ਸਿੱਖਾਂ ਨੂੰ ਕੰਗਨਾ ਰਣੌਤ ਟਾਰਗੇਟ ਕਰਦੇ ਨਜ਼ਰ ਆ ਰਹੇ ਨੇ ਆਊਟ ਆਫ ਐਨੀ ਰੀਜ਼ਨ। ਪਰ ਕੰਗਨਾ ਰਣੌਤ ਨੂੰ ਇੱਕ ਟੌਪਿਕ ਜਿਹੜਾ ਖਾਸ ਸ਼ਾਇਦ ਉਹ ਮਿਲਿਆ ਹੋਇਆ, ਜਿਸ ਆਧਾਰ ਦੇ ਉੱਤੇ ਕੰਗਨਾ ਰਣੌਤ ਆਪਣੀਆਂ ਟਿੱਪਣੀਆਂ, ਆਪਣੇ ਬਿਆਨ ਕਰਦੇ ਨਜ਼ਰ ਆ ਰਹੇ ਨੇ। ਖੈਰ, ਉਸ ਮਾਮਲੇ ਨੂੰ ਲੈ ਕੇ ਕੰਗਨਾ ਰਣੌਤ ਦੇ ਬਾਰੇ ਰਾਜਾ ਵੜਿੰਗ ਬੋਲਦੇ ਨਜ਼ਰ ਆਏ ਨੇ। ਲੁਧਿਆਣੇ ਤੋਂ ਐਮਪੀ ਰਾਜਾ ਵੜਿੰਗ ਨੇ ਸਾਫ਼ ਕਹਿ ਦਿੱਤਾ ਕਿ ਕੰਗਨਾ ਰਣੌਤ ਡਿਪਰੈਸ਼ਨ ਦੇ ਮਰੀਜ਼ ਨੇ। ਆਮ ਤੌਰ ਤੇ ਕਹਿੰਦੇ ਕਿ ਕਈ ਲੋਕ ਇਦਾਂ ਹੁੰਦੇ ਨੇ ਜਿਹੜੇ ਐਦਾਂ ਦੀਆਂ ਹਰਕਤਾਂ ਕਰਦੇ ਨੇ, ਕੰਗਨਾ ਰਣੌਤ ਉਹੀ ਕਰ ਰਹੇ। ਕਹਿੰਦੇ ਦਿਮਾਗੀ ਤੌਰ ਤੇ ਉਹਨਾਂ ਨੂੰ ਕੋਈ ਬਿਮਾਰੀ ਹੈ ਜਿਸ ਦਾ ਇਲਾਜ ਕੰਗਨਾ ਰਣੌਤ ਨੂੰ ਕਰਵਾਉਣਾ ਚਾਹੀਦਾ। ਆਪਣੇ ਬਿਆਨ ਦੇ ਵਿੱਚ ਰਾਜਾ ਵੜਿੰਗ ਇਹ ਬੋਲਦੇ ਸੁਣਾਈ ਦਿੱਤੇ ਨੇ। ਕੰਗਨਾ ਰਣੌਤ ਦੇ ਖਿਲਾਫ ਵੱਡੀ ਟਿੱਪਣੀ ਕਰ ਦਿੱਤੀ ਗਈ ਹੈ। ਜ਼ਾਹਿਰ ਤੌਰ ਦੇ ਉੱਤੇ ਪੰਜਾਬ ਦੇ ਲੀਡਰ ਜਿਹੜੇ ਨੇ ਉਹ ਅੱਕ ਕੇ ਹੀ ਗੱਲ ਕਰ ਰਹੇ ਨੇ, ਉਸੇ ਤਰ੍ਹਾਂ ਜਿਵੇਂ ਪੰਜਾਬ ਦੇ ਲੋਕ, ਜਥੇਬੰਦੀਆਂ ਦੇ ਆਗੂ ਜਾਂ ਕਿਸਾਨ ਅੱਕ ਕੇ ਗੱਲ ਕਰਦੇ ਪਏ ਨੇ, ਉਸੇ ਗੁੱਸੇ ਦੇ ਵਿੱਚ, ਉਸੇ ਤੈਸ਼ ਦੇ ਵਿੱਚ ਰਾਜਾ ਵੜਿੰਗ ਨੇ ਐਡੀ ਵੱਡੀ ਗੱਲ ਬੋਲ ਦਿੱਤੀ। ਹਾਲਾਂਕਿ ਇਸ ਗੱਲ ਦਾ ਦਾਅਵਾ ਕੀਤਾ ਕਿ ਗੱਲ ਸੱਚ ਹੈ। ਖੈਰ, ਜੋ ਵੀ ਹੈ, ਆਉਂਦਾ ਸਮਾਂ ਕੀ ਲੈ ਕੇ ਆਵੇਗਾ ਸਿਆਸੀ ਪੱਧਰ ਦੇ ਉੱਤੇ, ਆਉਂਦੇ ਸਮੇਂ ਦੇ ਵਿੱਚ ਕੰਗਨਾ ਰਣੌਤ ਨੂੰ ਲੈ ਕੇ ਕੋਈ ਐਕਸ਼ਨ ਹੁੰਦਾ ਕਿ ਨਹੀਂ, ਕਿਉਂਕਿ ਇਹ ਵੀ ਇੱਕ ਟੌਪਿਕ ਬਣਦਾ ਜਾ ਰਿਹਾ। ਕਿਤੇ ਕਿਹਾ ਜਾ ਰਿਹਾ ਕਿ ਜੇਪੀ ਨੱਡਾ ਨੇ ਕੰਗਨਾ ਰਣੌਤ ਨੂੰ ਝਾੜ ਪਾਈ ਹੈ, ਕੋਈ ਕਹਿ ਰਿਹਾ ਹੈ ਕਿ ਕੰਗਨਾ ਰਣੌਤ ਨੂੰ ਲੈ ਕੇ bjp ਵੀ ਸ਼ਸ਼ੋਪੰਜ ਵਿੱਚ ਹੈ, bjp ਵੀ ਵਿਰੋਧਤਾ ਕਰ ਰਹੀ ਹੈ। ਇਹੋ ਜਿਹੀ ਸਥਿਤੀ ਵਿੱਚ ਕੀ ਕੰਗਨਾ ਰਣੌਤ ਦਾ ਭਵਿੱਖ bjp ਨੂੰ ਲੈ ਕੇ ਜਾਂ ਸਿਆਸੀ ਪੱਧਰ ਦੇ ਉੱਤੇ ਡਾਮਾਡੋਲ ਹੋ ਸਕਦਾ? ਸਿਆਸੀ ਪੱਧਰ ਤੇ ਕੀ ਕੁਝ ਬਣਦਾ, ਕਿਹੜੇ ਅਸਾਰ ਬਣਦੇ ਨੇ, ਆਉਂਦਾ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।